ਰਮਾਨਾ ਕਹਿੰਦੀ ਮੈਂ ਸਹੀ ਲਈ ਦਲੀਆ ਬਣਾ ਖਵਾਉਣੀ ਇਹਨੂੰ ਦਲੀਆ, ਮੈਂ ਦਲੀਆ ਰੋਜ਼
ਬੋਲ, ਇਹ ਕੀ ਕਰਨ ਲੱਗੀ ਹੈ?
ਕਰਨਾ ਕੀ, ਤੁਹਾਨੂੰ ਨਹੀਂ ਪਤਾ ਲੱਗਦਾ? ਚੇਚਾ ਆਪਣੇ ਲਈ ਦਲੀਆ ਬਣਾਇਆ ਵਾ, ਕੀ ਗੱਲ ਮੈਂ ਨਹੀਂ ਚੀਜ਼ ਬਣਾ ਸਕਦੀ? ਉਹ ਜਿਆਦਾ ਬਣਾ ਕੇ ਦੇਣਾ ਗਿੱਜੀ ਆ।
ਸਿਮਰਤ, ਉਹਨੇ ਦਲੀਏ 'ਚ ਕੁਝ ਪਾਤਾ ਵਾ? ਤੇਰਾ ਕਿਉਂ ਦਿਮਾਗ ਖਰਾਬ ਹੋਈ ਜਾਣ ਡਿਆ ਵਾ? ਇੱਕੋ ਨਾਲੇ ਸਾਡੀ ਹੈਲਪ ਕਰਦੀ ਆ ਤੇ ਉੱਤੋਂ ਤੇਰੇ ਵਰਗੀ ਉਹਨੂੰ ਗੱਲਾਂ ਸੁਣਾਉਂਦੀ ਆ। ਜੇ ਬਗਾਨੀ ਕੁੜੀ ਦੋ ਦਿਨ ਘਰ ਆ ਹੀ ਗਈ ਆ ਤੇ ਤੇਰਾ ਕਿਉਂ ਨਹੀਂ ਦਿਮਾਗ ਕੰਮ ਕਰਦਾ? ਸਾਰੀ ਉਮਰ ਅਗਲੀ ਚੇਤਾ ਰੱਖੂਗੀ ਕਿ ਚਾਰ ਦਿਨ ਮੈਂ ਅਗਲਿਆਂ ਦੇ ਘਰ ਗਈ ਸੀ ਤੇ ਮੇਰੇ ਨਾਲ ਆਹ ਬਿਹੇਵੀਅਰ ਕਰਦੀਆਂ ਰਹੀਆਂ ਵਾ। ਇਹਨਾਂ ਨੂੰ ਅਕਲ ਮੌਤ ਹੈ ਨਹੀਂ। ਉਵੇਂ ਦੋਵੇਂ ਭੈਣਾਂ ਪੜ੍ਹੀਆਂ ਲਿਖੀਆਂ ਵਾ। ਜਦੋਂ ਤੈਨੂੰ ਮੈਂ ਇੱਕ ਵਾਰੀ ਸਮਝਾਇਆ ਕਿ ਖਾਨੇ 'ਚ ਗੱਲ ਪਾ ਲਾ, ਉਹਨੂੰ ਰਹਿਣ ਦੇ ਚਾਰ ਦਿਨ ਇੱਥੇ, ਉਹਨੇ ਚੱਲ ਹੀ ਜਾਣਾ ਵਾ ਇੱਥੇ।
ਚਾਰ ਦਿਨ, ਚਾਰ ਦਿਨ ਤੋਂ ਵੀ ਉੱਤੇ ਹੋ ਚੱਲੇ। ਚਾਰ ਦਿਨ ਹੁੰਦਾ ਨਾ ਬੰਦਾ ਗਿਣ ਵੀ ਲੈਂਦਾ। ਮੈਨੂੰ ਤਾਂ ਦਸ ਬਾਰਾਂ ਦਿਨ ਹੋ ਚੱਲੇ, ਅਜੇ ਤੱਕ ਕਿਉਂ ਨਹੀਂ ਗਈ?
ਸਿਮਰਤ, ਇਹ ਸਾਡਾ ਹੱਕ ਨਹੀਂ ਬਣਦਾ ਉਹਨੂੰ ਕਹਿਣ ਦਾ ਕਿ ਤੂੰ ਇਸ ਘਰ 'ਚ ਨਾ ਰਹਿ। ਇਹ ਘਰ ਮੰਮੀ ਜੀ ਹੁਣਾਂ ਦਾ ਵਾ, ਰਣਜੀਤ ਹੁਣਾਂ ਦਾ ਵਾ, ਸਾਹਿਲ ਹੁਣਾਂ ਦਾ ਵਾ। ਉਹ ਕਹਿ ਸਕਦੇ ਆ ਕਿ ਤੂੰ ਆਪਣੇ ਘਰ ਜਾ। ਜਦੋਂ ਅਗਲਿਆਂ ਨੇ ਫੁੱਲਾਂ ਵਾਂਗ ਕੁੜੀ ਰੱਖੀ ਆ ਤੇ ਅਸੀਂ ਨੌਵਾਂ ਕਾਹਦੇ ਲਈ ਬੁਰੀਆਂ ਬਣਨ ਡਈਆਂ ਵਾ? ਤੂੰ ਸ਼ਦੈਣ ਹੈਗੀ ਆ, ਅਗਲੀ ਨੇ ਚੱਲ ਹੀ ਜਾਣਾ ਵਾ, ਦੋ ਚਾਰ ਦਿਨ ਵਾਸਤੇ ਆਈ ਆ, ਮੰਮੀ ਦਾ ਪਤਾ ਹੀ ਮੁੜ ਕੇ।
ਦੀਦੀ ਮੇਰੀ ਗੱਲ ਸੁਣ ਲਓ, ਰਾਣੇ ਲਈ ਚੀਜ਼ ਬਣਾਈ, ਮੰਮੀ ਜੀ ਨੇ ਤੁਹਾਡੇ ਲਈ ਬਣਾਈ, ਪਰ ਸਾਹਿਲ ਲਈ ਦਾ ਕੋਈ ਹੱਕ ਨਹੀਂ ਬਣਦਾ ਚੀਜ਼ ਬਣਾਉਣ ਦਾ। ਮੈਂ ਹੈਗੀ ਨਾ, ਮੈਂ ਕਾਹਦੇ ਲਈ ਆ?
ਯਾਰ ਤੂੰ ਇਦਾਂ ਕਿਉਂ ਕਰਦੀ ਆ ਸਾਹਿਲ ਤੋਂ? ਕੁਝ ਹੋਇਆ ਆ? ਜੇ ਕੁਝ ਵੇਖਿਆ ਵਾ, ਕੋਈ ਗੱਲ ਆ ਤੇ ਮੈਨੂੰ ਦੱਸ। ਜਦੋਂ ਉਹ ਸਾਹਿਲ ਹੀ ਕੁਝ ਬਣਾਉਂਦੀ ਤੂੰ ਉਹਨੂੰ ਏਦਾਂ ਹੀ ਜਲੀਲ ਕਰਦੀ ਆ। ਤੇਰੇ ਸ਼ੱਕ ਦਾ ਅਦਾਰਾ ਇੰਨਾ ਵੱਧ ਗਿਆ ਆ?
ਸ਼ੱਕ ਦਾ ਦਾਇਰਾ, ਸ਼ੱਕ ਦੇ ਦਾਇਰੇ ਦੀ ਤੁਸੀਂ ਗੱਲ ਕਰਦੇ, ਆਪਣੇ ਦਿਮਾਗ 'ਚ ਕੁਝ ਪਾਓ, ਤੁਹਾਨੂੰ ਕੁਝ ਨਹੀਂ ਦਿਖਦਾ ਉਹ ਕਰਨ ਕੀ ਡਈ ਇੱਥੇ।
ਕੀ ਕਰਨ ਡਈ ਆ? ਬੋਲ, ਕੀ ਕਰਨ ਡਈ ਆ? ਤੈਨੂੰ ਮੈਂ ਬਵੰਜਾ ਵਾਰੀ ਉਦੋਂ ਦਾ ਪੁੱਛਿਆ ਵਾ ਕਿ ਦੱਸ ਕੀ ਕਰਨ ਡਈ ਆ, ਜਾਂ ਤੇ ਦੱਸ।
ਦੀਦੀ ਮੇਰੀ ਗੱਲ ਸੁਣ ਲਓ, ਉਹ ਜਿੰਨਾ ਮਰਜ਼ੀ ਕਹਵੇ, ਰਾਣੇ ਨਾਲ ਕਹਵੇ, ਤੁਹਾਡੇ ਨਾਲ ਕਹਵੇ, ਜਿੰਨਾ ਮਰਜ਼ੀ ਕਹੇ, ਪਰ ਸਾਹਿਲ ਤੋਂ ਉਹਨੂੰ ਦੂਰ ਰਿਹਾ ਕਰੇ। ਮੈਨੂੰ ਬਿਲਕੁਲ ਨਹੀਂ ਪਸੰਦ ਜਦੋਂ ਸਾਹਿਲ ਦੇ ਲਾਗੇ ਜਾਂਦੀ ਏ।
ਸਿਮਰਤ ਵੇਖ, ਤੂੰ ਆਪਣੀ ਥਾਂ ਬਿਲਕੁਲ ਠੀਕ ਆ ਕਿ ਤੂੰ ਸਾਹਿਲ ਦਾ ਧਿਆਨ ਰੱਖਦੀ ਆ, ਬਗਾਨੀ ਜਨਾਨੀ ਆ, ਮੈਂ ਮੰਨਦੀ ਆ, ਪਰ ਤੈਨੂੰ ਪਤਾ ਵੀ ਹੈ ਉਹ ਜਨਾਨੀ ਕਿੰਨੀ ਦੁਖੀ ਆ। ਤੈਨੂੰ ਕੀ ਦੱਸਾਂ, ਪਿੱਛੇ ਸਹੁਰਿਆਂ ਨੇ ਉਹਨੂੰ ਮਾਰਿਆ ਕੁੱਟਿਆ, ਉਹਦੇ ਤੇ ਪਤਾ ਨਹੀਂ ਕੀ ਕੀ ਇਲਜ਼ਾਮ ਲਾਏ। ਉਹ ਦੁਖੀ ਹੋ ਕੇ ਇੱਥੇ ਆਈ ਆ ਚਾਰ ਦਿਨ ਰਹਿਣ, ਉਹਨੂੰ ਰਹਿਣ ਦੇ।
ਉਹ ਮੇਰੀ ਇਹ ਭੋਲੀਏ ਭੈਣੇ, ਉਹ ਜਿੱਦਾਂ ਤੈਨੂੰ ਸਮਝਾਉਂਦੀ ਤੂੰ ਉਦਾਂ ਦੇ ਮਗਰ ਲੱਗ ਜਾਂਦੀ ਆ। ਆ ਕੋਈ ਦੁਖੀ ਦੁਖੀ ਨਹੀਂ ਹੈਗੀ ਉਹ, ਜਿੰਨੀ ਉਹ ਚਲਾਕ ਆ ਨਾ, ਤੁਹਾਨੂੰ ਕਿਉਂ ਨਹੀਂ ਉਹਦਾ ਦਿਖਦਾ? ਉਹ ਸਾਰੇ ਮਗਰਮੱਛ ਦੇ ਅੱਥਰੂ ਵਗਾਉਂਦੀ ਆ, ਹੋਰ ਕੁਛ ਨਹੀਂ ਉਹਦੇ 'ਚ, ਸਿਰਫ ਨਾਟਕ ਕਰ ਕਰ ਵਿਖਾਉਂਦੀ ਆ ਉਹ ਸਾਰਿਆਂ ਨੂੰ ਨਾ ਮੈਨੀਪੂਲੇਟ ਕਰਦੀ ਆ ਆਪਣੇ ਵੱਲ।
ਕਾਹਦਾ ਰੌਲਾ ਪਾਇਆ ਤੁਸੀਂ ਦੋਵਾਂ ਜਣੀਆਂ ਨੇ? ਹਾਂ, ਤੂੰ ਬੋਲੀ ਜਾਂਦੀ ਉਹਨੂੰ ਹੈ, ਛੋਟੀ ਹੋ ਕੇ ਤੂੰ ਕਰਲ ਕਰਲ ਕਰੀ ਜਾਂਦੀ ਹੈ।
ਮੰਮੀ ਜੀ, ਅੰਜੂ ਦੀਦੀ ਦੀ ਗੱਲ ਕਰਦੀ ਪਈ ਆ, ਮਿੰਟ ਬਾਅਦ ਉਹਨਾਂ ਦੇ ਦੁਆਲੇ ਹੋ ਜਾਂਦੀ ਆ, ਜਦੋਂ ਕੋਈ ਗੱਲ ਹੁੰਦੀ ਉਹਨਾਂ ਦੇ ਦੁਆਲੇ ਹੋ ਜਾਂਦੀ ਆ। ਮੈਨੂੰ ਤਾਂ ਸਮਝ ਨਹੀਂ ਲੱਗਦੀ ਕੁੜੀ ਨੂੰ ਹੋ ਕੀ ਗਿਆ ਵਾ, ਉਹ ਮਿੰਟ ਮਿੰਟ ਤੇ ਰੋਣ ਲੱਗ ਪੈਂਦੀ ਆ।
ਤਾਈਓ ਤਾਈਓ ਨੁੱਕਰ ਵੜ ਕੇ ਬੈਠੀ ਜੂ ਨਾਲੇ।
ਹੁਣ ਉਹ ਪਤਾ ਕੀ ਕਹਿਣ ਡਈ ਆ, ਮੈਂ ਆਪਣੀ ਬੋਰੀ ਬਿਸਤਰਾ ਪੈਕ ਕਰਨ ਲੱਗੀ ਤੇ ਮੈਂ ਇੱਥੋਂ ਜਾਣ ਲੱਗੀ ਆ, ਆਹ ਕਹਿੰਦੀ ਜੇ।
ਤੈਨੂੰ ਗੱਲ ਕੀ ਹੈ? ਤੈਨੂੰ ਦੱਸ, ਤੈਨੂੰ ਗੱਲ ਕੀ ਹੈ? ਕੀ ਤੈਨੂੰ ਆ?
ਮੰਮੀ ਮੇਰੀ ਗੱਲ ਸੁਣ ਲਓ, ਉਹਨੇ ਤੁਹਾਨੂੰ ਸਾਰਿਆਂ ਨੂੰ ਨਾ ਮੈਨੀਪੂਲੇਟ ਕੀਤਾ ਪਿਆ ਵਾ, ਠੀਕ ਹੈ?
ਹਾਂ ਸੁਣਾ। ਠੀਕ ਹੈ,
ਜਿੱਦਾਂ ਉਹ ਦੱਸਦੇ ਤੁਸੀਂ ਉਦਾਂ ਦੇ ਮਗਰ ਲੱਗ ਜਾਂਦੇ ਜੇ।
ਠੀਕ ਹੈ। ਤੈਨੂੰ ਕੀ ਕੀਤਾ ਪਿਆ? ਤੂੰ ਆਪਣੀ ਦੱਸ।
ਸਿਮਰਤ, ਕੋਈ ਮੈਨੂਪਲੇਟ ਨਹੀਂ ਕੀਤਾ, ਉਹਦੀ ਪੋਜੀਸ਼ਨ ਸਮਝਣ ਦੀ ਕੋਸ਼ਿਸ਼ ਕਰ। ਮੈਨੂੰ ਵੀ ਗੈਰ ਲੱਗਾ ਸੀ ਜਿਸ ਦਿਨ ਉਹ ਸਾਡੇ ਘਰ ਆਈ ਸੀ, ਪਰ ਮੈਂ ਤੈਨੂੰ ਕਹਿਣ ਡਈ ਆ ਨਾ ਵੀ ਉਹਨੇ ਚੱਲ ਜਾਣਾ ਹੈ। ਮੰਮੀ ਜੀ, ਆ ਸਮਝਾਓ ਇਹਨੂੰ ਕਿ ਉਹਨੇ ਚੱਲ ਜਾਣਾ ਹੈ ਨਾ।
ਇਹ ਤੇ ਇਹ ਤੇ ਐਵੇਂ ਹੀ ਬੋਲਦੀ ਰਹਿੰਦੀ ਆ, ਉਹਦਾ ਕੁਛ ਨਹੀਂ ਸੋਚਦੀ। ਇਹਨੇ ਇੱਕ ਵਾਰ ਨਹੀਂ ਸੋਚਿਆ ਵੀ ਕਿੱਧਰ ਆਈ ਆ, ਕਿਉਂ ਆ ਆ ਗਈ ਆ। ਇਹ ਮੇਰੇ ਸਾਹਿਲ ਨੂੰ ਪੁੱਛਦੀ ਆ। ਆਖਰ ਕਿਹਾ ਕੀ ਆ ਉਹਨੇ ਸਾਹਿਲ ਨੇ? ਦੱਸ, ਸਾਹਿਲ ਨੂੰ ਇਹਨੇ ਕੁਛ ਕਿਹਾ ਕਿ ਇਹਨੇ ਸਾਹਿਲ ਨੂੰ ਕਿਹਾ? ਤੂੰ ਉਹਦੇ ਮਗਰ ਕਿਹੜੀ ਗੱਲੋਂ ਪਈ ਆ, ਦੱਸ?
ਇਹ ਗੱਲ ਤੁਹਾਨੂੰ ਵੀ ਪਤਾ ਮੰਮੀ ਜੀ ਕਿ ਉਹ ਇਸ ਘਰ ਵਿੱਚ ਕੀ ਆਈ ਆ।
ਮੈਨੂੰ ਕੁਛ ਨਹੀਂ ਪਤਾ, ਮੈਨੂੰ ਕੁਛ ਨਹੀਂ ਪਤਾ। ਮੈਨੂੰ ਪਤਾ ਵੀ ਸਭ ਕੁਛ ਠੀਕ ਹੈ, ਤੇਰੇ ਨਾਲ ਵੀ ਠੀਕ ਹੈ, ਸਾਹਿਲ ਨਾਲ ਵੀ ਠੀਕ ਹੈ, ਸਭ ਨਾਲ ਠੀਕ ਆ। ਤੂੰ ਕਿਉਂ ਐਵੇਂ ਵਿੱਚ ਲੱਤਾਂ ਅੜਾਨੀ ਫਿਰਦੀ ਹੈ?
ਉਹ ਤੁਹਾਡੇ ਨਾਲ ਠੀਕ ਹੋਊਗੀ, ਮੇਰੇ ਨਾਲ ਕੋਈ ਠੀਕ ਨਹੀਂ ਹੈਗੀ ਉਹ।
ਕੀਤਾ ਕੀ ਉਹਨੇ? ਕੀਤਾ ਕੀ ਹੈ? ਦੱਸ, ਦੱਸ ਕੀਤਾ ਕੀ ਆ? ਹੈ ਐਵੇਂ ਉਹਦੇ ਮਗਰ ਚੜੀ ਰਹਿੰਦੀ, ਬੋਲਦੀ ਰਹਿੰਦੀ ਹੈਗੀ।
ਮੰਮੀ, ਮੇਰੀ ਗੱਲ ਸੁਣੋ, ਇਹਨੂੰ ਤੇ ਮੈਂ ਡਾਂਟਤਾ ਆ ਪਹਿਲੇ ਹੀ, ਨਾ ਇਹਦੇ ਦੁਆਲੇ ਹੋ ਇੰਨਾ, ਐਵੇਂ ਨਿਆਣੀ ਸਿਆਣੀ ਹੋ ਗਈ ਆ, ਮੂੰਹ ਚੁੱਕ ਕੇ ਕਿਸੇ ਪਾਸੇ ਤੁਰ ਪੂਗੀ। ਮੈਨੂੰ ਤੁਸੀਂ ਦੱਸੋ, ਆ ਅੰਜੂ ਦੀਦੀ ਨੇ ਕਿੰਨੇ ਕੁ ਦਿਨ ਰਹਿਣਾ ਘਰ 'ਚ?
ਪੁੱਤ, ਉਹ ਵੀ ਬਹੁਤ ਦੁਖੀ ਹੈ, ਤਾਂ ਹੀ ਰਹਿਣ ਡਈ ਹੈ। ਤੁਹਾਡੇ ਸਾਹਮਣੇ ਹੀ ਆ ਸਭ ਕੁਛ। ਮੈਂ ਕਿਹੜਾ ਉਹਨੂੰ ਕੱਲੀ ਨੂੰ ਕੋਈ ਗੱਲ ਕਹਿਣ ਡਈ ਆ?
ਨਹੀਂ ਮੰਮੀ, ਪਰ ਉਹਨੇ ਤੁਹਾਨੂੰ ਤਾਂ ਦੱਸਿਆ ਹੀ ਹੋਊਗਾ ਨਾ ਕਿ ਮੈਂ ਕਿੱਦਣ ਜਾਣਾ ਵਾ ਇੱਥੋਂ।
ਅਜੇ ਉਹਨੇ ਕੁਛ ਨਹੀਂ ਮੈਨੂੰ ਦੱਸਿਆ ਪੁੱਤ, ਮੈਂ ਕਿੱਦਾਂ ਦੱਸਦਾ ਤੁਹਾਨੂੰ? ਮੈਨੂੰ ਉਹਨੇ ਕੋਈ ਗੱਲ ਨਹੀਂ ਕੀਤੀ, ਅਜੇ ਕੋਈ ਗੱਲ ਘਰ 'ਚ ਹੋਈ ਨਹੀਂ ਵੀ ਉਹਨੇ ਜਾਣਾ ਕਿੱਦਣ ਹੈ, ਰਹਿਣਾ ਆ। ਅੱਗੇ ਉਹ ਦੁਖੀ ਆ, ਉਹ ਵੇ ਚੁੱਕ ਕੇ ਤੁਰ ਪੈਂਦੀ ਆ, ਫੇਰ ਮੈਨੂੰ ਸੱਟ ਲੱਗਦੀ ਵੀ ਐਵੇਂ ਤੁਰ ਜੂਗੀ, ਸਾਨੂੰ ਬਾਸੀ ਥਾਂ ਦਊਗੀ। ਤੇ ਮੈਂ ਨਹੀਂ, ਚੁੱਪ ਕਰ ਜਾ, ਕੋਈ ਗੱਲ ਨਹੀਂ ਆ। ਇਹ ਉਹਦੇ ਮਗਰ ਹੀ ਪਈ ਰਹਿੰਦੀ ਹੈਗੀ। ਹਰਦਮ ਥੋੜੀ ਬੱਚੇ ਨੂੰ ਇਸ ਤਰ੍ਹਾਂ ਕਰਨਾ ਚਾਹੀਦਾ। ਉਹ ਸਾਹਿਲ ਨੂੰ ਕੀ ਕਹਿੰਦੀ ਆ? ਆਖਰ ਰੋਟੀ ਪਾਣੀ ਬਣਾਉਂਦੀ ਆ, ਤੁਹਾਨੂੰ ਬਣਾ ਕੇ ਦਿੰਦੀ ਆ ਨਾ, ਪੁੱਛਦੀ ਆ ਨਾ? ਕੋਈ ਬਣਾਉਂਦਾ ਵਾ, ਕੋਈ ਕਰਦਾ ਕਿਸੇ ਦਾ? ਇਹ ਕਦੀ ਕਰਦੀ ਹੈ? ਤਾਂ ਖੁਦ ਆਪਣੇ ਘਰ ਵਾਲੇ ਦਾ ਕੰਮ ਨਹੀਂ ਕਰਦੀ, ਇਹਨੇ ਦੂਜਿਆਂ ਦਾ ਕੀ ਕਰਨਾ?
ਮੰਮੀ ਜੀ, ਇੱਧਰ ਆਓ, ਤੁਸੀਂ ਵੀ ਮੇਰੀ ਗੱਲ ਸੁਣੋ ਆਣ ਕੇ।
ਬੋਲੋ ਬੇਟਾ।
ਆਪਾਂ ਨਾ ਇਸ ਚੀਜ਼ ਦਾ ਕੋਈ ਹੱਲ ਕਰੀਏ। ਇੱਥੇ ਬੈਠੋ।
ਤੂੰ ਇੱਧਰ ਆ ਜਾ, ਇੱਥੇ ਬਹਿ। ਹਾਂ, ਬੋਲ।
ਮੰਮੀ, ਅੰਜੂ ਦੀਦੀ ਦੇ ਸਹੁਰੇ ਤੰਗ ਕਰਦੇ ਆ ਨਾ ਉਹਨਾਂ ਨੂੰ। ਮੈਂ ਨਾ ਇੱਕ ਸਕੀਮ ਸੋਚੀ ਹੈ। ਆਪਾਂ ਪਤਾ ਕੀ ਕਰੀਏ, ਮੈਂ, ਰਣਜੀਤ ਤੇ ਤੁਸੀਂ ਚਲੀਏ ਇਹਦੇ ਸਹੁਰਿਆਂ ਦੇ ਘਰ ਤੇ ਨਾਲ ਖੜੀਏ ਬੰਦੇ ਇਕੱਠੇ ਕਰਕੇ, ਉਹਨਾਂ ਨੂੰ ਬਿਠਾਈਏ ਵੀ ਜੇ ਉਹਦਾ ਕੋਈ ਵਾਲੀ ਵਾਰਸ ਕੁੜੀ ਦਾ ਨਹੀਂ ਅੱਗੇ ਪਿੱਛੇ ਹੈਗਾ ਤੇ ਤੁਹਾਡਾ ਕੀ ਹੱਕ ਬਣਦਾ ਨੂੰ ਕੁੜੀ ਨੂੰ ਤੰਗ ਕਰਨ ਦਾ? ਕੀ ਬਿਮਾਰੀ ਕੀ ਉਹਨਾਂ ਨੂੰ? ਤੇ ਜੇ ਨਹੀਂ ਸੁਣਦੇ ਤੇ ਕਰਾਈਏ ਕੰਪਲੇਂਟ ਉਹਨਾਂ ਦੇ ਖਿਲਾਫ, ਕੁੜੀ ਆਪ ਹੀ ਕਰੂਗੀ।
ਨਹੀਂ ਨਹੀਂ, ਏਦਾਂ ਨਹੀਂ ਕਰਨਾ ਆਪਾਂ। ਉਹ ਉਹ ਨਾ ਮੈਂ ਆਖਿਆ ਸੀ ਮੈਂ ਜਾਊਂਗੀ, ਮੈਂ ਇਹ ਸੋਚਣ ਡਈ ਆ ਕੁਛ ਵੀ ਕੁਛ ਕਰ ਲਾਂ, ਬਾਅਦ ਚ ਜਾਊਂਗੀ। ਜਦੋਂ ਤੱਕ ਪਤਾ ਨਹੀਂ ਲੱਗਦਾ ਉਹ ਕਿੱਥੇ ਆ, ਕੀ ਨਹੀਂ ਆ, ਕੀ ਕਰਨਾ ਕੀ ਨਹੀਂ, ਉਹਨਾਂ ਦਾ ਘਰ ਕਿਹੜੀ ਗੱਲੋਂ ਲੜਾਈ, ਕਿਹੜੀ ਗੱਲੋਂ ਨਹੀਂ, ਮੈਨੂੰ ਚੰਗੀ ਤਰ੍ਹਾਂ ਨਹੀਂ ਪਤਾ।
ਮੰਮੀ।
ਕੋਈ ਗੱਲ ਕੋਈ ਕੋਈ ਗੱਲ ਨੀ, ਮੈਂ ਤੈਨੂੰ ਆਖਿਆ ਨਾ ਕੋਈ ਗੱਲ ਨਹੀਂ, ਤੂੰ ਨਾ ਸੋਚ। ਮੈਂ ਵੀ ਸੋਚਦੀ ਪਈ ਆ, ਇਹ ਸਭ ਮੈਂ ਵੀ ਕਰਨਾ ਚਾਹੁੰਦੀ ਆ।
ਅਜੇ ਉਹਦਾ ਮੈਨੂੰ ਕੁਛ ਨਹੀਂ ਪਤਾ ਲੱਗਦਾ ਪੁੱਤ, ਉਹ ਖੁਦ ਬੌਂਦਲੀ ਪਈ ਤੇ ਉਹਨੇ ਮੈਨੂੰ ਵੀ ਬੌਂਦਲ ਦਿੱਤਾ।
ਮੰਮੀ, ਤੁਸੀਂ ਡਰੋ ਨਾ, ਆਪਾਂ ਸਾਰੇ ਤੁਹਾਡੇ ਨਾਲ ਆ। ਆ ਜਿਹੜੇ ਇਦਾਂ ਦੇ ਲੋਕ ਹੁੰਦੇ ਆ ਨਾ, ਇਹ ਇਦਾਂ ਨਹੀਂ ਸੂਤਰ ਆਉਂਦੇ। ਇਹਨਾਂ ਨੂੰ ਜਦੋਂ ਚਾਰ ਛਿੱਤਰ ਵੱਜਦੇ ਆ ਨਾ, ਇਹ ਫੇਰ ਸੂਤਰ ਆਉਂਦੇ ਆ।
ਨਹੀਂ ਨਹੀਂ, ਮੈਂ ਡਰਨ ਨਹੀਂ ਡਈ ਜੀ, ਮੈਂ ਕਿਉਂ ਡਰਨਾ? ਮੈਂ ਨਹੀਂ, ਉਹ ਆਈ ਆ, ਉਹ ਨਾ ਘਬਰਾਵੇ ਕਿ ਇਹ ਕਿਉਂ ਇਸ ਤਰ੍ਹਾਂ ਕਰਨ ਲੱਗੇ, ਮੇਰੇ ਮਗਰ ਕਿਉਂ ਜਾਂਦੇ ਆ। ਕੋਈ ਗੱਲ ਨਹੀਂ, ਮੈਂ ਪਤਾ ਕਰਵਾਵਾਂਗੀ, ਤੂੰ ਨਾ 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 ਟੈਨਸ਼ਨ ਨਾ ਲੈ ਤੂੰ।
ਐਡੀ ਸੋਹਣੀ ਪੜ੍ਹੀ ਲਿਖੀ ਕੁੜੀ ਆ, ਹੈਂ, ਸੋਹਣੀ ਸੁਨੱਖੀ, ਮੈਂ ਕਹਿੰਨੀ ਕੋਈ ਘਾਟ ਹੀ ਨਹੀਂ ਹੈਗੀ ਕੁੜੀ 'ਚ। ਪਤਾ ਨਹੀਂ ਲੋਕ ਇਦਾਂ ਕਿਉਂ ਕਰਦੇ ਆ, ਕੀ ਚਾਹੀਦਾ ਕੀ ਉਹਨਾਂ ਨੂੰ।
ਨਹੀਂ ਨਹੀਂ ਨਹੀਂ,
ਵੇਖੋ ਮੰਮੀ, ਮੇਰੀ ਗੱਲ ਦਾ ਬੁਰਾ ਨਾ ਮਨਾਇਓ, ਆਪਾਂ ਉਹਨੂੰ ਕਿੰਨੇ ਕੁ ਦਿਨ ਘਰ ਰੱਖ ਸਕਦੇ ਹਾਂ? ਅਸਲ 'ਚ ਤੇ ਆਪਾਂ ਭੇਜਣਾ ਹੀ ਆ ਨਾ ਉਹਨੂੰ।
ਕੋਈ ਗੱਲ ਕੋਈ ਗੱਲ, ਮੈਂ ਪਤਾ ਕਰਦੀ ਹਾਂ, ਮੈਂ ਪਤਾ ਕਰਵਾਨੀ ਆ, ਕੁਛ ਨਾ ਕੁਛ ਕਰਦੇ ਹਾਂ ਆਪਾਂ, ਤੂੰ ਨਾ ਟੈਨਸ਼ਨ ਨਾ ਲੈ।
ਮੇਰੀ ਗੱਲ ਸੁਣੋ ਮੰਮੀ, ਸਿਮਰਤ ਨੂੰ ਮੈਂ ਸਮਝਾ ਦਾਂਗੀ, ਪਰ ਫਿਰ ਵੀ ਵੇਖੋ, ਹੁਣ ਜ਼ਿਆਦਾ ਦੇਰ ਨਹੀਂ ਆਪਾਂ ਇਹਨੂੰ ਇੱਥੇ ਰੱਖ ਸਕਦੇ। ਉਹਨੂੰ ਉਹਦੇ ਘਰ ਭੇਜੋ, ਜਿੱਥੇ ਵੀ ਭੇਜਣਾ ਵਾ, ਜਿਹਦੇ ਨਾਲ ਵੀ ਗੱਲ ਕਰਨੀ ਆ। ਮੈਂ ਤੇ ਰਣਜੀਤ ਤੁਹਾਡੇ ਨਾਲ ਚੱਲਾਂਗੇ।
ਕੋਈ ਨਹੀਂ।
ਮੰਮੀ ਵੇਖੋ, ਕੁੜੀਆਂ ਆਪਣੇ ਘਰ ਹੀ ਸੋਭਦੀਆਂ ਵਾ। ਜਵਾਨ ਕੁੜੀ ਲਿਆ ਕੇ ਤੁਸੀਂ ਇੰਨੇ ਦਿਨ ਹੋ ਗਏ ਇੱਥੇ ਰੱਖੀ ਆ। ਮੇਰੀ ਇੱਕ ਗੱਲ ਸੁਣੋ ਹੋਰ, ਭਾਵੇਂ ਤੁਹਾਡੇ ਹੀ ਪੋਤੇ ਆ ਦੋਵੇਂ, ਕਹਿੰਦੇ ਆ ਨਾ ਦੁੱਧ ਤੇ ਪੁੱਤ ਫਟਦਿਆਂ ਦੇਰ ਨਹੀਂ ਲੱਗਦੀ।
ਨਹੀਂ ਨਹੀਂ ਪੁੱਤ, ਮੈਂ ਇਹੋ ਜਿਹਾ ਟਾਈਮ ਨਹੀਂ ਆਉਣ ਦੇਣਾ, ਤੂੰ ਨਾ ਟੈਨਸ਼ਨ ਲਾ। ਕੋਈ ਗੱਲ ਨੀ, ਮੈਂ ਮੈਂ ਨਾ ਉਹਦਾ ਪਤਾ ਕਰਾਉਣੀ ਹੈਂ। ਅੱਛਾ, ਇਹ ਤੇ ਕੁੜੀ ਪਿਓ ਦੇ ਪਿਓ ਨੂੰ ਫੜਦੀ ਆ। ਦੱਸ ਹੁਣ ਮੈਂ ਕੀ ਕਰਾਂਗੀ, ਕਿੱਦਾਂ ਜਾਵਾਂਗੀ? ਇਹ ਆਂਦੀ ਉਹਦੇ ਘਰ ਚੱਲੀਏ, ਉਹਦੇ ਘਰ ਕਿੱਥੇ ਜਾਣਾ? ਉਹਨੇ ਹੀ ਤੇ ਇਸ ਘਰ 'ਚ ਰਹਿਣਾ। ਇਹ ਉਹਦੇ ਘਰ ਜਾਣ ਨੂੰ ਚਾਹੁੰਦੀ ਆ ਵੀ ਉਹਨੂੰ ਉੱਥੇ ਛੱਡ ਆਈਏ। ਹਾਏ, ਮੈਂ ਤੇ ਬੌਂਦਲੀ 'ਚ ਫਸ ਗਈ ਆ, ਕਿੱਦਾਂ ਹੱਲ ਕਰਾਂ ਪਤਾ ਨਹੀਂ ਲੱਗਦਾ। ਕੋਈ ਨਹੀਂ, ਰਣਜੀਤ ਆਉਂਦਾ ਅੱਜ ਤੇ ਉਹਨੂੰ ਮੈਂ ਬਾਲ ਕੇ ਪੁੱਛਣਾ ਹੀ ਪੁੱਛਣਾ ਵੀ ਪੁੱਤ ਜੋ ਕਰਨਾ ਹੀ ਦੱਸ ਦੇ, ਨਹੀਂ ਤੇ ਮੇਰੇ ਕੋਲ ਹੁਣ ਗੱਲ ਨਹੀਂ ਹੁੰਦੀ। ਮੇਰਾ ਤੇ ਨਾ ਦਿਮਾਗ ਘੁੰਮ ਗਿਆ ਈ, ਟੈਨਸ਼ਨ 'ਚ ਪੈ ਗਈ ਵੀ ਹੁਣ ਕੀ ਹੋਊਗਾ ਜੇ ਉਧਰ ਚਲੀ ਗਈ ਤੇ ਕੀ ਕਰਾਂਗੇ ਆਪਾਂ। ਸ਼ੁਕਰ ਆ ਮਾਲਕਾ ਤੇਰਾ।
ਇੱਕ ਤਾਂ ਨਾ ਕਾਹਲੀ ਕਾਹਲੀ ਤਿਆਰ ਕਿਹੜਾ ਹੋਇਆ ਜਾਂਦਾ। ਇੱਕ ਤਾਂ ਮੈਂ ਨੇਲ ਪਾਲਿਸ਼ ਵੀ ਲਾਉਣੀ ਸੀ, ਨਹੀਂ ਕੋਈ ਹੈਗੀ ਕਿ ਨਹੀਂ ਹੈਗੀ। ਇੱਕ ਤਾਂ ਨਾ ਸਿਮਰਤ ਨੇਲ ਪਾਲਿਸ਼ਾਂ ਲਾ ਕੇ। ਹੈਲੋ।
ਕੀ ਹਾਲ ਆ ਸ਼ੰਮੀ?
ਅਹ ਭਾਜੀ ਠੀਕ ਹੈ ਬਸ। ਅੱਛਾ ਮੇਰੀ ਗੱਲ ਸੁਣੋ, ਮੈਂ ਬਸ ਨਿਕਲਣ ਹੀ ਲੱਗੀ ਆ ਰਣਜੀਤ ਨਾਲ।
ਹਾਂ, ਮੈਂ ਤਾਂ ਹੀ ਫੋਨ ਕਰਕੇ ਪੁੱਛਿਆ, ਮੈਂ ਕਿਹਾ ਆਈ ਨਹੀਂ ਸ਼ੰਮੀ, ਮੈਂ ਕਦੋਂ ਦੀ ਵੇਟ ਕਰਨ ਡਿਆ, ਮੈਂ ਵੀ ਨਾ ਦੁਕਾਨ 'ਤੇ ਜਾਣਾ ਸੀ।
ਅੱਛਾ ਅੱਛਾ ਭਾਜੀ ਠੀਕ ਆ।
ਤੇ ਆ ਜਾ ਫਿਰ ਟਾਈਮ ਸਿਰ ਹੀ।
ਬਸ ਮੈਂ ਨਾ ਘਰੋਂ ਨਿਕਲਣ ਹੀ ਲੱਗੀ ਆ, ਮੈਨੂੰ ਦੋ ਮਿੰਟ ਦਿਓ ਬਸ, ਮੈਂ ਕਰਦੀ ਰਣਜੀਤ ਨਾਲ ਗੱਲ, ਉਹ ਮੈਨੂੰ ਡ੍ਰੌਪ ਕਰ ਦਿੰਦੇ ਆ।
ਚੱਲ ਠੀਕ ਆ।
Okay okay.
ਹਾਂ ਸ਼ਮੀ, ਕੀ ਕਰਨ ਦੀ?
ਮੇਰੀ ਗੱਲ ਸੁਣੋ ਰਣਜੀਤ, ਮੈਂ ਤੁਹਾਡੇ ਵੱਲ ਹੀ ਚੱਲੀ ਸੀ।
ਹੂੰ ਹੂੰ। ਹੂੰ ਹੂੰ।
ਤੁਸੀਂ ਨਾ ਮੈਨੂੰ ਦੋ ਮਿੰਟ ਘਰੇ ਲਾ ਦਿਓ।
ਕਿਹੜੇ ਘਰੇ?
ਮੇਰਾ ਘਰ ਕਿਹੜਾ? ਮੇਰੇ ਪੇਕੇ।
ਓ ਯਾਰ, ਤੂੰ ਚੱਲ ਜਾ ਖੁਦ।
ਨਾ ਕੀ ਗੱਲ ਆ, ਜਦੋਂ ਹੁਣ ਮੈਂ ਜਾਨੀ ਆ ਤੁਸੀਂ ਮੈਨੂੰ ਇਹੋ ਗੱਲ ਕਹਿੰਦੇ ਜੇ ਕਿ ਤੂੰ ਚੱਲ ਜਾ, ਤੂੰ ਚੱਲ ਜਾ ਕੱਲੀ। ਪਿਛਲੀ ਵਾਰ ਵੀ ਮੈਂ ਕੱਲੀ ਗਈ ਸੀ ਤੁਹਾਨੂੰ ਪਤਾ, ਤੇ ਕੱਲੀ ਵਾਪਸ ਆਈ ਸੀ। ਪਹਿਲੇ ਤੁਸੀਂ ਮੈਨੂੰ ਲਾਰਾ ਲਾਇਆ ਸੀ ਕਿ ਅਖੇ ਤੂੰ ਚੱਲ ਜਾ, ਮੈਂ ਤੈਨੂੰ ਦੋ ਚਾਰ ਦਿਨ ਬਾਅਦ ਲੈਣ ਆਉਂਗਾ, ਫੇਰ ਤੁਸੀਂ ਮੈਨੂੰ ਲੈਣ ਨਹੀਂ ਆਏ। ਨਾਲੇ ਹੁਣ ਮੇਰੀ ਗੱਲ ਸੁਣੋ ਧਿਆਨ ਨਾਲ, ਮੈਨੂੰ ਨਾ ਭਾਜੀ ਹੁਣਾਂ ਦਾ ਫੋਨ ਆਉਣ ਡਿਆ ਵਾ ਤੇ ਭੂਆ ਜੀ ਚਾਚੀ ਜੀ ਹੁਣਾਂ ਦਾ ਕੋਈ ਨਾ ਉਹਨਾਂ ਨੂੰ ਕੰਮ ਆ ਤੇ ਉਹਨਾਂ ਨੇ ਮੇਰੇ ਨਾਲ ਕਰਨੀ ਕੋਈ ਸਲਾਹ।
ਤੂੰ ਗ- ਮੇਰੀ ਗੱਲ ਸੁਣ, ਤੇਰਾ ਕੰਮ ਇੰਨਾ ਜ਼ਰੂਰੀ ਨਹੀਂ ਜਿੰਨਾ ਕੰਮ ਮੇਰਾ ਜ਼ਰੂਰੀ ਆ। ਮੇਰਾ ਨਾ ਸੱਚੀ ਦੱਸਾਂ, ਪਹਿਲਾਂ ਤਾਂ ਕੰਮ ਹੀ ਕੱਲਾ ਟਰੈਵਲ ਦਾ, ਹੁਣ ਤੈਨੂੰ ਪਤਾ ਮੇਰਾ ਗੱਡੀਆਂ ਵੇਚਣ ਲੈਣ ਦਾ ਕੰਮ ਹੈਗਾ, ਖਰੀਦਣ ਖਰੂਦਣ ਦਾ। ਤੇ ਮੇਰਾ ਜੇ ਅੱਜ ਮੈਂ ਨਾ ਨਾ ਗਿਆ ਤੇ ਸੱਤਰ ਅੱਸੀ ਹਜ਼ਾਰ ਰੁਪਏ ਦਾ ਮੈਨੂੰ ਘਾਟਾ ਪੈ ਜਾਣਾ ਵਾ। ਤੇ ਮੇਰੇ ਕਲਾਇੰਟ ਬੈਠੇ ਇੱਥੇ ਆਣ ਕੇ ਇੱਥੇ ਦੁਕਾਨ ਤੇ, ਤੇ ਮੈਂ ਦੱਸ ਕੀ ਕਰਾਂ ਹੁਣ? ਮੈਨੂੰ ਇੱਧਰ ਵੇਖਾਂ ਕਿ ਉੱਧਰ ਵੇਖਾਂ, ਦੱਸ ਕੀ ਕਰਾਂ ਮੈਂ?
ਇੱਕ ਇੱਕ ਤਾਂ ਨਾ ਤੁਸੀਂ ਬਹਾਨਾ ਇਹੋ ਜਿਹਾ ਲਾਉਂਦੇ ਜੇ ਕਿ ਬੰਦਾ ਅੱਗੋਂ ਕੁਝ ਬੋਲ ਹੀ ਨਹੀਂ ਸਕਦਾ।
ਯਾਰ ਬਹਾਨਾ ਨਹੀਂ ਆ, ਕੰਮ ਆ ਮੇਰਾ, ਸਮਝਦੀ ਕਿਉਂ ਨਹੀਂ ਆ? ਜਦੋਂ ਮੇਰੀ ਗੱਲ ਸੁਣ, ਜਦੋਂ ਆਪਣਾ ਕੰਮ ਛੋਟਾ ਸੀ, ਇੱਕ ਜਣਾ ਸਾਂਭ ਲੈਂਦਾ, ਕਦੀ ਸਾਹਿਲ ਨੂੰ ਭੇਜ ਦੇਣਾ ਨਾ, ਮੈਂ ਤੈਨੂੰ ਕਹਿ ਦਿੰਦਾ ਨਾ, ਖੁਦ ਛੱਡ ਆਉਣਾ ਨਾ। ਤੂੰ ਕਦੀ ਕਦੀ ਵੀ ਇੱਕ ਵਾਰੀ ਵੀ ਕਿਹਾ ਕਦੀ ਵੀ ਹਾਂ ਵੀ ਮੈਂ ਨਹੀਂ ਜਾਣਾ? ਸਗੋਂ ਮੈਂ ਤਾਂ ਖੁਦ ਕਹਿੰਦਾ ਨਾ ਚੱਲ ਚੱਲੀਏ।
ਮੇਰੀ ਗੱਲ ਸੁਣੋ, ਕੰਮ ਤੁਹਾਨੂੰ ਬੜੇ ਜ਼ਰੂਰੀ ਆ, ਮੈਂ ਸਮਝਦੀ ਆ ਕਿ ਤੁਹਾਨੂੰ ਕੰਮ ਆ, ਤੇ ਤੁਸੀਂ ਇਹ ਵੀ ਵੇਖੋ ਨਾ ਵੀ ਕਦੋਂ ਦੇ ਉੱਥੇ ਗਏ ਜੇ ਹੈ।
ਉਹ ਤੇ ਮੈਂ ਗੱਲ ਮੰਨਦਾ ਵਾਂ।
ਹਰ ਵਾਰੀ ਮੈਂ ਕੱਲੀ ਜਾਨੀ ਆ ਤੇ ਕੱਲੀ ਵਾਪਸ ਆ ਜਾਨੀ ਉੱਥੋਂ।
ਤੂੰ ਮੇਰੀ ਗੱਲ ਸੁਣ, ਤੂੰ ਵੀ ਉਦੋਂ ਹੀ ਜਾਣਾ ਹੁੰਦਾ ਜਦੋਂ ਮੈਨੂੰ ਜ਼ਰੂਰੀ ਹੁੰਦਾ ਕੰਮ। ਕੱਲ ਦਾ ਬਣਾ ਲੈਂਦੀ, ਕੱਲ ਚੱਲ ਜਾਂਦੀ।
ਮੈਂ ਕਹਿੰਦੀ ਜਿੱਦਣ ਮੈਂ ਜਾਣਾ ਹੁੰਦਾ ਪੇਕੇ ਉਦਣ ਤੁਹਾਨੂੰ ਕੰਮ ਹੁੰਦੇ ਆ।
ਪਰ ਮੇਰੇ ਤੋਂ ਹੁਣ ਨਹੀਂ ਜਾ ਹੋਣਾ, ਤੂੰ ਚੱਲ ਜਾ। ਮੇਰਾ ਮੇਰਾ ਬੜਾ ਜ਼ਿਆਦਾ ਜ਼ਰੂਰੀ ਹੈ, ਮੈਨੂੰ ਘਾਟਾ ਬੜਾ ਤਕੜਾ ਪੈਣਾ ਯਾਰ। ਸਮਝਿਆ ਕਰ, ਕੰਮ ਕਰ ਆਪਣਾ, ਕੰਮ ਦਾ ਕਰਕੇ ਤੇ ਸਾਰਾ ਕੁਝ ਚੱਲਣ ਦਿਆ ਵਾ ਘਰ ਦਾ। ਕੰਮ ਨਾ ਹੋਇਆ ਤੇ ਫਿਰ ਜਾਵਾਂਗੇ ਕਿੱਥੇ?
ਚਲੋ ਠੀਕ ਆ, ਮੈਂ ਚੱਲ ਜਾਨੀ ਆ।
ਹਾਂ, ਤੂੰ ਸਮਝਦਾਰ ਸਿਆਣੀ, ਤੈਨੂੰ ਸਾਰਾ ਪਤਾ ਵਾ, ਏਦਾਂ ਦੀ ਗੱਲਾਂ ਨਾ ਕਰਿਆ ਕਰ।
ਮੈਂ ਭਾਜੀ ਨੂੰ ਫੋਨ ਲਾਉਣੀ, ਮੈਂ ਫਿਰ ਭਾਜੀ ਨਾਲ ਹੀ ਚੱਲ ਜਾਨੀ ਆ। ਉਹਨਾਂ ਦਾ ਤੇ ਮੈਨੂੰ ਹੁਣੇ ਫੋਨ ਆਇਆ ਸੀ, ਮੈਂ ਉਹਨਾਂ ਨੂੰ ਫਿਰ ਕਹਿ ਹੀ ਦਿੰਦੀ ਕਿ ਮੈਨੂੰ ਨਾਲ ਲੈ ਜਾਓ ਤੁਸੀਂ।
ਚਲ ਹੋਇਆ ਹੁਣ ਆਪਣੇ ਹਿਸਾਬ ਆਪੇ ਲਾ ਲਈ, ਮੈਂ ਹੋਵਾਂ ਦੁਕਾਨ ਤੇ, ਠੀਕ ਹੈ ਨਾ?
ਚਲੋ ਠੀਕ ਆ।
ਆਹੋ।
ਮੰਮੀ ਜੀ ਕਿੱਥੇ ਨੇ? ਮੰਮੀ ਜੀ, ਉਹ ਮੈਂ ਨਾ ਘਰ ਚੱਲੀ ਸੀ ਦੋ ਮਿੰਟ।
ਕਿੱਧਰ ਦੀਆਂ ਤਿਆਰੀਆਂ ਕਰਕੇ ਬਹਿ ਗਈ ਆਂ?
ਉਹ ਸੀਮਾ ਭਾਬੀ ਦਾ ਫੋਨ ਆਇਆ ਸੀ, ਕਹਿੰਦੇ ਤੇਰੇ ਨਾਲ ਨਾ ਕੋਈ ਸਲਾਹ ਜੀ ਕਰਨੀ ਆ ਤੇ ਘਰੇ ਆ, ਭੂਆ ਜੀ ਹੁਣੀ ਬੁਲਾਉਣ ਡਏ ਆ ਤੈਨੂੰ।
ਨਾ ਸਲਾਹ ਕਾਹਦੀ ਕਰਨੀ, ਕੁਛ ਤੇ ਪਤਾ ਹੋਊਗਾ।
ਮੰਮੀ ਮੈਨੂੰ ਇੱਥੇ ਬੈਠੀ ਨੂੰ ਕੀ ਪਤਾ ਵਾ ਕਾਹਦੀ ਸਲਾਹ ਕਰਨੀ ਆ। ਨਾਲੇ ਮੇਰੀ ਗੱਲ ਸੁਣੋ ਮੰਮੀ ਜੀ, ਉਹ ਨਾ ਅਹ, ਰਣਜੀਤ ਨੂੰ ਮੈਂ ਕਿਹਾ ਸੀ ਮੈਨੂੰ ਛੱਡ ਆਓ, ਤੇ ਉਹ ਕਹਿੰਦੇ ਮੈਨੂੰ ਕੰਮ ਹੈਗਾ ਵਾ, ਗੱਡੀ ਆਉਣ ਲੱਗੀ ਆ ਕਹਿੰਦੇ ਕੋਈ, ਤੇ ਗਾਂਹ ਸੇਲ ਕਰਨੀ ਆ ਉਸੇ ਵੇਲੇ।
ਅੱਛਾ,
ਤੇ ਮੈਂ ਕਿਹਾ ਚੱਲ ਫਿਰ ਤੁਸੀਂ ਕਰ ਲਓ, ਤੇ ਮੈਂ ਲੱਕੀ ਭਾਜੀ ਨਾਲ ਚੱਲੀ ਆ।
ਕੋਈ ਗੱਲ ਨਹੀਂ, ਚਲੀ ਜਾ ਤੂੰ।
ਹਾਏ, ਕਿੰਨੀ ਗਰਮੀ ਅੱਜ ਤੇ ਕੰਮ ਕਰਨਾ ਬਹੁਤ ਔਖਾ।
ਇਹ ਮਹਾਰਾਣੀ ਅੱਜ ਕਿੱਥੇ ਚੱਲੀ ਫਿਰ ਤਿਆਰ ਤਿਉਰ ਹੋ ਕੇ? ਇੱਕ ਤੇ ਇਹਦਾ ਨਹੀਂ ਪਤਾ ਲੱਗਦਾ, ਕੰਮ ਤੇ ਅੱਗੇ ਨਹੀਂ ਮੇਰੇ ਤੋਂ ਇੰਨਾ ਕਰਦਾ ਹੁੰਦਾ ਤੇ ਤੂੰ ਇਹਦਾ ਨਹੀਂ ਪਤਾ ਲੱਗਦਾ ਕਿੱਥੇ ਜਾਣਾ ਹੁੰਦਾ ਨੇ ਕਿੱਥੇ ਨਹੀਂ।
ਚੰਗਾ ਕੀਤਾ ਤੂੰ ਆਪੇ ਚੱਲੀ ਆ ਤੇ ਪਤਾ ਰਣਜੀਤ ਦਾ ਕਿੰਨਾ ਨੁਕਸਾਨ ਹੋ ਜਾਣਾ ਜੇ ਤੇਰੇ ਨਾਲ ਗਿਆ। ਕੱਲੀ ਜਾਇਆ ਕਰਨ ਵਾਲੇ, ਉਹਨੂੰ ਨਾ ਖੜਿਆ ਕਰ ਬਾਰ-ਬਾਰ। ਸਹੁਰੇ ਜਾਂਦੇ ਚੰਗੇ ਲੱਗੀਦਾ ਬਾਰ-ਬਾਰ? ਤੇਰੀ ਕਿਹੜੀ ਗੱਲ, ਤੂੰ ਤੇ ਧੀ ਆ ਉਸ ਘਰ ਦੀ, ਜਾ।
ਨਹੀਂ ਨਹੀਂ ਮੰਮੀ ਜੀ, ਕਿੰਨਾ ਟਾਈਮ ਹੋ ਗਿਆ ਆ, ਰਣਜੀਤ ਤੇ ਉੱਥੇ ਗਏ ਨਹੀਂ ਆ। ਆ ਦੋ ਤਿੰਨ ਵਾਰ ਮੈਂ ਕੱਲੀ ਗਈ ਆ ਤੇ ਕੱਲੀ ਵਾਪਸ ਆਈ ਆ, ਮੇਰੇ ਨਾਲ ਥੋੜੀ ਗਏ ਆ। ਹਰ ਵਾਰ ਮੈਨੂੰ ਇਹੋ ਹੀ ਕਹਿ ਦਿੰਦੇ ਮੈਨੂੰ ਕੰਮ ਆ, ਮੈਨੂੰ ਕੰਮ ਆ।
ਉਹ ਤਾਂ ਹੈਗਾ ਵੀ ਤੇ ਆ ਨਾ ਕੰਮ, ਤੇਰੇ ਸਾਹਮਣੇ ਹੀ ਆ। ਕੋਈ ਗੱਲ ਨਹੀਂ, ਤੂੰ ਕੱਲੀ ਹੋਇਆ ਕਰ, ਵਧੀਆ ਸਗੋਂ ਕੱਲੀ ਚੱਲ ਜਾ।
ਚਲੋ ਕੋਈ ਨਹੀਂ, ਮੈਂ ਆ ਜਾਣਾ ਮੰਮੀ।
ਹੋਇਆ, ਆ ਜੀ ਆ ਜੀ। ਰਹਿਣਾ ਹੋਊਗਾ ਤਾਂ ਰਹਿ ਵੀ ਦੋ ਚਾਰ ਦਿਨ ਭਾਵੇਂ, ਕੋਈ ਗੱਲ ਨਹੀਂ ਆ, ਆਪੇ ਸਾਂਭ ਲੂਗੀ। ਘਰ ਤੇ ਸਾਂਭਿਆ ਹੀ ਆ ਉਹਨੇ ਥੋੜਾ ਬਹੁਤਾ, ਥੋੜਾ ਬਹੁਤਾ ਆਪੇ ਇਹ ਨਿੱਕੀ ਸਾਂਭੂਗੀ। ਹੋਇਆ ਤੂੰ।
ਮੇਰੇ ਵੱਲ ਤੁਰੀ ਆਉਂਦੀ।
ਸਿਮਰਤ।
ਹਾਂਜੀ।
ਬਾਊ, ਮੈਂ ਨਾ ਦੋ ਮਿੰਟ ਘਰ ਚੱਲੀ ਆ।
ਕਿਹੜੇ ਘਰ?
ਘਰ ਕਿਹੜਾ ਆਪਣਾ ਭਲਾ?
ਯਾਰ ਤੁਸੀਂ ਕੀ ਰੋਜ਼ ਹੀ ਤੀਜੇ ਚੌਥੇ ਦਿਨ ਹੀ ਤੁਸੀਂ ਉੱਥੇ ਚਲ ਜਾਂਦੇ ਜੇ, ਅੱਗੇ ਚਾਰ ਪੰਜ ਦਿਨ ਰਹਿ ਕੇ ਆਏ ਜੇ, ਤੁਸੀਂ ਰੱਜੇ ਨਹੀਂ ਜੇ ਅਜੇ?
ਮੇਰੀ ਗੱਲ ਸੁਣ ਸਿਮਰਤ, ਮੈਂ ਜਾਣਾ ਨਹੀਂ ਸੀ। ਮੈਨੂੰ ਨਾ ਸੀਮਾ ਭਾਬੀ ਤੇ ਲੱਕੀ ਭਾਜੀ ਦਾ ਫੋਨ ਆਈ ਜਾਣ ਡਿਆ ਬਾਰ-ਬਾਰ। ਉਹਨਾਂ ਨੇ ਜ਼ਰੂਰੀ ਮੇਰੇ ਨਾਲ ਕੋਈ ਗੱਲ ਕਰਨੀ ਆ ਸਾਰਿਆਂ ਨੇ, ਤਾਂ ਕਰਕੇ ਮੈਨੂੰ ਸੱਦਿਆ ਵਾ। ਮੈਂ ਤੇ ਜਾਣਾ ਹੀ ਨਹੀਂ ਸੀ ਹੁਣ।
ਐਡੀ ਕਿਹੜੀ ਉਹਨਾਂ ਨੂੰ ਐਮਰਜੈਂਸੀ ਪੈ ਗਈ ਕਿ ਜਿਹੜਾ ਤੁਹਾਨੂੰ ਉੱਧਰ ਬੁਲਾਇਆ? ਉਹ ਆਪ ਵੀ ਤੇ ਇੱਧਰ ਆ ਹੀ ਸਕਦੇ, ਮੈਂ ਫੋਨ ਕਰ ਦੇਣੀ ਉਹਨਾਂ ਨੂੰ, ਇੱਧਰ ਆ ਜਾਂਦੇ ਆ ਉਹ।
ਮੇਰੀ ਗੱਲ ਸੁਣ, ਇੱਧਰ ਨਹੀਂ ਉਹਨਾਂ ਨੇ ਆਉਣਾ, ਉਹਨਾਂ ਨੇ ਮੇਰੇ ਨਾਲ ਕੋਈ ਸਲਾਹ ਕਰਨੀ ਆ। ਤੇ ਮੈਂ ਬਸ ਗਈ ਤੇ ਆਈ। ਤੇਰੇ ਜੀਜੂ ਨੂੰ ਮੈਂ ਕਿਹਾ ਸੀ ਨਾਲ ਚੱਲੋ, ਤੇ ਉਹ ਕਹਿੰਦੇ ਮੈਨੂੰ ਨਾ ਕੰਮ ਹੈਗਾ ਵਾ ਤੇ ਤੂੰ ਹੋਇਆ। ਅੱਛਾ।
ਉਹਨਾਂ ਨੂੰ ਕੰਮ ਨਾ ਵੀ ਕੋਈ ਹੋਵੇ ਨਾ, ਉਹਨਾਂ ਨੇ ਵੈਸੇ ਵੀ ਨਹੀਂ ਜਾਣਾ ਹੁੰਦਾ ਕਿਤੇ।
ਨਹੀਂ ਨਹੀਂ ਸ਼ਦੈਣੇ, ਗੱਡੀ ਲੈਣੀ ਉਹਨਾਂ ਨੇ, ਨਾਲ ਹੀ ਮੁੜ ਕੇ ਸੇਲ ਹੋ ਜਾਣੀ ਆ।
ਲੈਣੀ ਜਿਹੜੀ ਉਹਨਾਂ ਨੇ ਗੱਡੀ।
ਮੇਰੀ ਗੱਲ ਸੁਣ।
ਥੋੜਾ ਬਹੁਤਾ ਨਾ ਆਪਣੇ ਘਰ ਵੱਲ ਵੀ ਵੇਖ ਲਈਦਾ। ਅਜੇ ਤੁਹਾਨੂੰ ਮੈਂ ਕੱਲ ਪਰਸੋਂ ਇਹੋ ਗੱਲ ਸਮਝਾਈ ਕਿ ਜ਼ਿਆਦਾ ਉੱਧਰ ਨਾ ਜਾਇਆ ਕਰ, ਆਪਣੇ ਘਰ ਵੱਲ ਵੇਖ ਲਿਆ ਕਰ ਕਿ ਮੇਰੇ ਪਿੱਛੇ ਕੀ ਬਣਦਾ ਵਾ।
ਭੈਣਾ,
ਤੈਨੂੰ ਜੋ ਬਸ ਦਿਖਾਉਂਦੇ ਨਾ, ਤੈਨੂੰ ਉਹ ਚੀਜ਼ ਹੀ ਦਿਖਦੀ ਆ। ਉਹ ਤੋਂ ਅੱਗੇ ਵੀ ਥੋੜੀ ਬਹੁਤੀ ਆਪਣੇ ਸੋਚ ਲਿਆ ਕਰ ਕਿ ਉਹ ਤੋਂ ਅੱਗੇ ਵੀ ਕੀ ਦਿਖਦਾ ਵਾ।
ਮੈਨੂੰ ਇੰਨਾ ਪਤਾ ਵਾ ਵੀ ਤੂੰ ਨਾ ਹੈਗੀ ਕੰਮ ਚੋਰ, ਕੰਮ ਤੋਂ ਡਰਦੀ ਆ। ਤੇ ਮੈਂ ਨਾ ਤੈਨੂੰ ਇੱਕ ਟਕਵੰਜ ਦੱਸਾਂ ਆ, ਮੈਂ ਆਉਣਾ ਈ ਸ਼ਾਮੀ ਜਾਂ ਸਵੇਰੇ, ਤੇ ਤੂੰ ਏਦਾਂ ਕਰੀ, ਆਈ ਅੰਜੂ ਦੀਦੀ ਨੂੰ ਆਰੇ ਲਾ ਛੱਡੀ, ਉਹਨੂੰ ਬਕੜਵਾ ਕਰਕੇ ਤੇ ਇੱਥੋਂ ਭਜਾ ਨਾ ਦੇਈਂ। ਕੰਮ ਕਰਾ ਲਈ, ਰਸੋਈ 'ਚ ਗਰਮੀ ਬੜੀ ਪੈਣ ਡਈ ਓ।
ਨਾ ਉਹ ਆਵੇ ਫਿਰ ਆਖੇ ਮੈਂ ਸਾਹਿਲ ਲਈ ਕੁਝ ਬਣਾਦਾ, ਮੈਂ ਸਾਹਿਲ ਲਈ ਕੁਝ ਬਣਾਦਾ। ਉਹਨੇ ਬਸ ਇਹੋ ਕੁਝ ਹੀ ਮੈਨੂੰ ਕਹਿਣਾ, ਹੋਰ ਤੇ ਕੁਝ ਉਹਨੇ ਕਹਿਣਾ ਨਹੀਂ, ਤੇ ਉਹਦੇ ਲਈ ਚੀਜ਼ ਬਣਾ ਕੇ ਵੱਖਰੀ ਰੱਖ ਦੇਣੀ।
ਨਹੀਂ ਤੇ ਤੂੰ ਬਣਵਾ ਲਈ ਹਾਂ, ਕੀ ਹੋ ਜਾਊਗਾ ਤੇ ਖਵਾ ਆਪ ਦੇਈ ਹੈ, ਬਣਵਾ ਲਈ ਉਹਦੇ ਕੋ।
ਮੈਂ ਕਿਉਂ ਬਣਵਾਵਾਂ ਉਹਦੇ ਕੋ? ਹੂੰ।
ਐਵੇਂ ਬਸ ਏਦਾਂ ਦੀਆਂ ਗੱਲਾਂ ਨਹੀਂ ਕਰੀਦੀਆਂ।
ਮੈਨੂੰ ਸੜੀ ਰੋਟੀ ਖਵਾਉਣੀ ਉਹਨੂੰ ਜ਼ਰੂਰੀ ਆ, ਪਰ ਉਹਦੇ ਹੱਥੋਂ ਕੋਈ ਚੀਜ਼ ਬਣੀ ਨਹੀਂ ਖਵਾ ਸਕਦੀ ਮੈਨੂੰ।
ਮੇਰੀ ਗੱਲ ਸੁਣ ਧਿਆਨ ਨਾਲ, ਮੈਂ ਹੁਣੇ ਗਈ ਤੇ ਸ਼ਾਮਾਂ ਤੱਕ ਆਈ। ਲੈ ਮੈਨੂੰ ਗੱਲ ਤੇ ਸੁਣ ਆਉਂਦੇ ਵੀ ਗੱਲ ਕੀ ਆ। ਅਗਲਿਆਂ ਦੇ ਪੰਜ ਫੋਨ ਆ ਗਏ ਆ, ਲੱਗੀ ਸਮਝ?
ਜਾ ਯਾਰ, ਕੰਮ ਕਰ ਜਾ ਕੇ ਆਪਣਾ।
ਤੇ ਹੁਣ ਉੱਥੇ ਅਹ, ਕੀ ਉਹਦਾ ਨਾਮ ਆ, ਲੜਾਈ ਨਾ ਕਰੀ ਉਹਦੇ ਨਾਲ, ਅੰਜੂ ਦੀਦੀ ਨਾਲ।
ਮੈਨੂੰ ਕੋਈ ਲੋੜ ਨਹੀਂ ਉਹਨਾਂ ਨਾਲ ਲੜਾਈ ਕਰਨ ਦੀ, ਉਹ ਆਪ ਹੀ ਲੜਾਈ ਦੀ ਜੜ ਆ। ਮੈਂ ਪਾਗਲ ਨਹੀਂ ਕਿ ਜਿਹੜੀ ਉਹਨਾਂ ਬੋਲਦੀ ਆ, ਉਹ ਬੋਲਦੀ ਮੈਂ ਤਦ ਹੀ ਉਹਨਾਂ ਬੋਲਦੀ ਆ।
ਤੇ ਬੋਲੀ ਨਾ ਹੁਣ ਫਿਰ, ਆ ਜਾਣਾ ਮੈਂ ਛੇਤੀ। ਇਹਨੂੰ ਸਮਝਾਉਣਾ ਕਿਹੜਾ ਸੌਖਾ।
ਬਸ ਇਧਰੋਂ ਉਧਰ ਇਧਰੋਂ ਉਧਰ ਇਹਨੇ ਇਦਾਂ ਹੀ ਕਰਦੀ ਰਹਿ ਜਾਣਾ ਤੇ ਇਦਾਂ ਇਹਦਾ ਘਰ ਸਾਰਾ ਲੁੱਟਿਆ ਜਾਣਾ।
ਇਹਨੂੰ ਇਹ ਨਹੀਂ ਪਤਾ ਲੱਗਦਾ ਕਿ ਮੇਰੇ ਪਿੱਛੋਂ ਕੀ ਬਣਦਾ। ਜਿੱਦਾਂ ਉਹ ਕੁੜੀ ਇਹਨੂੰ ਸਮਝਾਉਂਦੀ, ਉਦਾਂ ਉਹਦੇ ਮਗਰ ਲੱਗ ਜਾਂਦੀ। ਪਤਾ ਨਹੀਂ ਇਹਦੇ ਕਿਦੋਂ ਦਿਮਾਗ ਨੂੰ ਅਕਲ ਆਉਣੀ। ਸੱਜ ਧੱਜ ਕੇ ਤੁਰ ਪੈਂਦੀ ਉਧਰ। ਇੰਨਾ ਨਹੀਂ ਇਹਨੂੰ ਪਤਾ ਲੱਗਦਾ ਮੈਂ ਆਪਣੇ ਘਰ ਵਾਲੀ ਵੀ ਵੇਖਾਂ, ਮੇਰੇ ਘਰੇ ਕੀ ਬਣਨ ਦਿਆ, ਕੀ ਨਹੀਂ ਬਣਨ ਦਿਆ। ਰਣਜੀਤ ਨੂੰ ਇਹ ਕੰਮ ਪੈ ਗਿਆ। ਰਣਜੀਤ ਨੇ ਤੇ ਵੈਸੇ ਨਹੀਂ ਹੁਣ ਤੇਰੇ ਨਾਲ ਜਾਣਾ। ਰਣਜੀਤ ਉਹਨੂੰ ਲੈ ਕੇ ਜੇ ਤੁਰਿਆ ਫਿਰਦਾ।
ਭਾਜੀ ਨੂੰ ਫੋਨ ਹੀ ਕਰ ਲੈਣੀ। ਮੈਨੂੰ ਇੱਕ ਗੱਲ ਸਮਝ ਨਹੀਂ ਆਈ ਆ, ਮੰਮੀ ਜੀ ਤੇ ਹਰ ਵਾਰ ਪੇਕੇ ਜਾਣ ਤੋਂ ਵੀ ਲੜਾਈ ਪਾ ਦਿੰਦੇ ਹੁੰਦੇ ਆ, ਅੱਜ ਬੜਾ ਕਰੋੜ ਕੇ ਕਹਿੰਦੇ ਆਖੇ ਰਹਿ ਵੀ ਦੋ ਚਾਰ ਦਿਨ, ਜੀ ਕਰੂਗਾ ਤੇਰਾ। ਤੇ ਆਈ ਅੰਜੂ ਤੇ ਜ਼ਿਆਦਾ ਹੀ ਵਿਛਣ ਡਏ ਆ। ਠੀਕ ਹੀ ਕਹਿੰਦੀ ਸਿਮਰਤ।
ਡੇ ਟੌਰ ਨਾ ਆ ਕੇ ਮੰਮੀ ਜੀ ਮੈਂ ਚੱਲੀ ਪੇਕੇ ਹੈਂ, ਸ਼ਾਮ ਨੂੰ ਆ ਜਾਊਂਗੀ। ਮੇਰੇ ਵੱਲੋਂ ਤੂੰ ਸਦਾ ਹੀ ਉੱਥੇ ਰਹੋ, ਪੱਕੀ ਚਲੀ ਜਾ। ਮੈਂ ਤੈਨੂੰ ਕੀ ਕਰਨਾ, ਤੈਨੂੰ ਤਾਂ ਮੈਂ ਕੱਢਣਾ ਹੀ ਆ। ਹੁਣ ਹੀ ਨਿਕਲ ਜਾ, ਭਾਵੇਂ ਆਪੇ ਨਿਕਲ ਜਾਏਂਗੀ, ਚੰਗੀ ਰਹੇਂਗੀ ਸਗੋਂ। ਪੇਕੇ ਗਈ ਕੀ ਕਰਨੀ? ਕਹਿੰਦੀ ਸਲਾਹ ਕਰਨੀ ਆ। ਇਹਨੇ ਕਾਹਦੀ ਸਲਾਹ ਕਰਨੀ? ਓਹੋ, ਸੁਖਮਨ ਦੇ ਧੀਮਾਨ ਦੀ ਕਰਨੀ ਹੋਣੀ। ਉਹ ਕੋਈ ਗੱਲ ਕਰਨੀ ਹੋਣਾ ਉਹਨਾਂ ਨੇ ਵੀ ਕੀ ਦੇਣਾ ਲੈਣਾ। ਦੱਸ, ਇਹਨੇ ਜਾ ਕੇ ਉੱਥੇ ਪੰਗਾ ਹੀ ਪਾਣਾ। ਇਹਨੇ ਆਖਣਾ ਆਹ ਨਹੀਂ ਦੇਣਾ, ਐਦਾਂ ਕਰ ਲੋ, ਉਹ ਨਹੀਂ ਦੇਣਾ, ਕੱਪੜਿਆਂ ਨਾਲ ਸਾਰ ਲੋ, ਚੀਜ਼ ਨਹੀਂ ਪਾਉਣੀ। ਇਹਨੇ ਕਿਹੜਾ ਚੰਗਾ ਕੰਮ ਕਰਨਾ? ਇਹਨੂੰ ਤਾਂ ਨਾ ਹੀ ਸੱਦਦੇ ਚੰਗੇ ਸੀ, ਆਪੇ ਹੀ ਲੈ ਆਉਂਦੇ। ਚਲੋ ਵੇਖਦੇ ਆ ਕਿਹੜੀ ਸਲਾਹ ਕਰਕੇ ਆਉਂਦੀ ਆ, ਕਰ ਲੈਂਦੇ ਸਲਾਹ ਇਹਨੂੰ ਵੀ।
ਮੰਮੀ, ਹਾਏ।
ਕੀ ਹੋਇਆ?
ਕੁਝ ਨਹੀਂ ਯਾਰ, ਆ ਦੀਦੀ ਆਪ ਵੀ ਚਲ ਗਈ ਉਧਰ ਤੇ ਰਸੋਈ 'ਚ ਕਿੰਨਾ ਕੰਮ ਪਿਆ ਕਰਨ ਵਾਲਾ। ਮੈਂ ਤੇ ਦੋ ਫੁਲਕੇ ਬਣਾਏ ਤੇ ਮੇਰੀ ਬਸ ਬਸ ਹੋ ਜਾਂਦੀ। ਗਰਮੀ ਤੇ ਕਿੰਨੀ ਆ। ਤੇ ਉਹ ਦੂਜੀ ਮੈਡਮ ਕਿੱਥੇ ਗਈ ਨਾਲੇ ਅੱਜ?
ਮੈਂ ਕਿਹਾ ਹੀ ਪਤਾ ਲੱਗ ਗਿਆ ਨਾ ਦੂਜੀ ਮੈਡਮ ਦਾ? ਉਦੋਂ ਤੂੰ ਬੋਲਦੀ ਸਾਂ ਉਹਨੂੰ, ਹੈ ਕੰਮ ਕਰਦੀ, ਉਹ ਸਾਰੇ ਕੰਮ ਥਾਂ ਥਾਂ ਤੁਹਾਨੂੰ ਦਿੰਦੀ ਆ ਤੇ ਤੁਸੀਂ ਉਹਨੂੰ ਬੋਲਦੀਆਂ ਜੇ। ਹੁਣ ਲੱਗ ਗਿਆ ਪਤਾ ਦੋ ਫੁਲਕੇ ਪਕਾਉਣ 'ਚ ਕਿੱਥੇ ਗਈ ਆ? ਉਹ ਵੀ ਇੱਥੇ ਹੀ ਆ, ਕਿਤੇ ਨਹੀਂ ਗਈ। ਤੇ ਕੀ ਕੀ ਹੋ ਗਈ ਤੇ ਜਾਣਦੇ ਉਹਨੂੰ ਪੇਕੇ, ਉਹਨੂੰ ਕੋ ਕੀ ਕਰਾਉਣਾ ਈ? ਤੂੰ ਕਰ ਲੈ ਕੁਛ ਕੁਛ ਅੰਜੂ ਕਰ ਲੂਗੀ। ਇਸੇ ਕਰਕੇ ਕਿਹਾ ਤੈਨੂੰ ਅੰਜੂ ਨਾ ਬਣਾ ਕੇ ਰੱਖਿਆ ਕਰ।
ਮੰਮੀ, ਮੇਰੀ ਗੱਲ ਸੁਣ ਲਓ, ਤੁਹਾਨੂੰ ਵੀ ਪਤਾ ਮੇਰੀ ਅੰਜੂ ਨਾਲ ਨਹੀਂ ਬਣਦੀ। ਮੈਨੂੰ ਭੁੱਖੀ ਰਹਿਣਾ ਮਨਜ਼ੂਰ ਆ, ਪਰ ਉਹਦੇ ਹੱਥ ਦੀ ਕੋਈ ਚੀਜ਼ ਖਾਣੀ ਨਹੀਂ।
ਤੇ ਫਿਰ ਹੁਣ ਕਿਉਂ ਗੱਲ ਡਈ ਐ? ਦੋ ਰੋਟੀਆਂ ਪਕਾਉਣ ਲੱਗੀ, ਕਿਉਂ ਬੋਲਣ ਡਈ ਹੁਣ ਫਿਰ?
ਤੇ ਪਕਾ ਕੇ ਖਾ ਕੇ ਆਈ ਆ ਨਾ, ਗੱਲ ਤੇ ਇਹੋ ਹੀ ਆ।
ਤੇ ਯਾਦ ਕੀਤਾ ਹੀ ਨਾ ਉਹਨੂੰ ਤੇ ਹੁੰਦੀ ਤੇ।
ਯਾਦ ਮੈਨੂੰ ਇਸ ਕਰਕੇ ਨਹੀਂ ਕੀਤਾ ਕਿ ਰੋਟੀਆਂ ਬਣਾ ਕੇ ਦਿੰਦੀ, ਨਹੀਂ ਤੇ ਉਹਨਾਂ ਨੇ ਕਹਿਣਾ ਮੈਂ ਸਾਹਿਲ ਲਈ ਕੋਈ ਚੀਜ਼ ਬਣਾ, ਮੈਂ ਸਾਹਿਲ ਲਈ ਚੀਜ਼ ਬਣਾ ਲਾ।
ਬਸ ਕਰ, ਬਸ ਕਰ। ਤੈਨੂੰ ਕਿਹਾ ਲਾ ਕੇ ਖਾਇਆ ਕਰ, ਤੈਨੂੰ ਲਾ ਕੇ ਖਾਣਾ ਹੀ ਨਹੀਂ ਆਉਂਦਾ। ਹੂੰ।
ਉਹ ਮੈਂ ਉਹਦੇ ਨਾਲ ਨਹੀਂ ਲਾ ਕੇ ਖਾਣੀ, ਮੈਨੂੰ ਪਤਾ ਮੈਨੂੰ ਜਿੰਨਾ ਲਾ ਕੇ ਖਾਣੀ ਆਉਂਦੀ ਆ।
ਇਹ ਤੈਨੂੰ ਖਾਣੀ ਪੈਣੀ ਆ, ਖਾਏਂਗੀ ਤੇ ਗੁਜ਼ਾਰਾ ਹੀ ਨਾ। ਦੱਸ, ਤੂੰ ਮੈਨੂੰ ਜੋ ਬੋਲਣ ਡਈ, ਤੁਸੀਂ ਆਪਣਾ ਵੀ ਦਿਮਾਗ ਚਲਾ ਲਿਆ ਕਰ ਵੀ ਉਹਨੂੰ ਹੀ ਬਾਰ-ਬਾਰ ਕਿਉਂ ਸੱਦਦੇ ਆ, ਤੈਨੂੰ ਕਿਉਂ ਨਹੀਂ ਸੱਦਦੇ? ਤੇਰੇ ਨਾਲ ਕੋਈ ਕਿਉਂ ਨਹੀਂ ਸਲਾਹ ਕਰਦਾ? ਧੀਮਾਨ ਤੇ ਤੇਰੀ ਕੁੜੀ ਦਾ ਵਾ ਨਾ, ਉਹਦਾ ਥੋੜੀ ਆ। ਉਹਨੂੰ ਸੱਦ ਕੇ ਕਰਨਾ ਨਹੀਂ ਸੁਖਮਨ ਦਾ ਧੀਮਾਨ ਆਪਾਂ।
ਧੀਮਾਨ ਤੇ ਧੀਮਾਨ ਤੇ ਆਪਾਂ ਸਲਾਹ ਕਰਨੀ, ਉਧਰ ਉਹਨੇ ਕਾਹਦੀ ਜਾ ਕੇ ਸਲਾਹ ਕਰਨੀ?
ਨਾ ਤੇ ਪੇਕਿਆਂ ਨਾਲ ਕੋਈ ਸਲਾਹ ਨਹੀਂ, ਪੇਕਿਆਂ ਨੇ ਆਉਣਾ ਨਹੀਂ।
ਨਹੀਂ, ਧੀਮਾਨ ਮੇਰੀ ਕੁੜੀ ਦਾ ਵਾ ਤੇ ਉਹਨਾਂ ਕਾਹਦੀ ਸਲਾਹ ਕਰਨੀ ਉਹਨਾਂ ਨੇ?
ਤੇ ਤੇਰੇ ਮੰਮੀ ਡੈਡੀ ਹੋਣਾ ਨੇ ਆਉਣਾ ਨਹੀਂ ਤਾਂ ਹੀ ਉਹਨੂੰ ਕੀ ਪਤਾ ਸੱਦਿਆ ਵੀ ਕੀ ਦੇਣਾ ਲੈਣਾ, ਕੀ ਕਰਨਾ ਕੀ ਨਹੀਂ। ਤੈਨੂੰ ਕਿਉਂ ਨਹੀਂ ਸੱਦਿਆ, ਤੈਨੂੰ ਕਿਉਂ ਨਹੀਂ ਪੁੱਛਿਆ ਉਹਨਾਂ ਨੇ?
ਤੇ ਇਹ ਕਹਿ ਕੇ ਗਈ ਕਿ ਮੈਂ ਸਲਾਹ ਕਰਨ ਚੱਲੀ ਧੀਮਾਨ ਦੀ।
ਹੋਰ ਉਹਨੇ ਕਾਹਦੀ ਸਲਾਹ ਕਰਨ ਜਾਣੀ? ਹੋਰ ਇੱਥੇ ਸਾਡੇ ਘਰ ਕਿਹੜਾ ਪ੍ਰੋਗਰਾਮ ਹੋਣਾ? ਉਹੋ ਹੀ ਹੋਣਾ, ਉਹਦੀ ਹੀ ਸਲਾਹ ਕਰਨੀ ਆ।
ਕੋਈ ਨਾ, ਮੈਂ ਕਰਦੀ ਮੰਮੀ ਨਾਲ ਹੁਣੇ ਗੱਲ ਕਿ ਕੀ ਗੱਲ ਕੁੜੀ ਮੇਰੀ ਦਾ ਧੀਮਾਨ ਆ ਤੇ ਸਾਦੇ ਤੁਸੀਂ ਇਹਨੂੰ ਫਿਰਦੇ ਜੇ, ਤੁਸੀਂ ਮੇਰੇ ਨਾਲ ਸਲਾਹ ਕਰੋ ਜਿਹੜੀ ਕਰਨੀ ਆ।
ਨਾਲੇ ਇੱਕ ਗੱਲ ਹੋਰ ਆ, ਜਿਹੜੀ ਤੇਰੀ ਸੀਮਾ ਭਾਬੀ ਆ, ਭਾਬੀ ਤੇ ਤੇਰੀ ਆ, ਆ ਲੱਕੀ ਭਰਾ ਤੇ ਤੇਰਾ ਆ, ਮਗਰ ਪੁੱਛਦੇ ਤੇ ਜ਼ਿਆਦਾ ਸ਼ੰਮੀ ਨੂੰ ਆ, ਹੈ? ਉਹਨੂੰ ਹੀ ਪੁੱਛਦੇ ਆ, ਉਹਨੂੰ ਹੀ ਸੱਦਦੇ ਆ, ਉਹਨੂੰ ਹੀ ਕਹਿੰਦੇ ਆ ਜਾ, ਉਹਨੂੰ ਹੀ ਕਹਿੰਦੇ ਇੱਧਰ ਆ ਜਾ, ਉੱਧਰ ਚੱਲ ਜਾ। ਤੈਨੂੰ ਤੇ ਕਦੀ ਮੈਂ ਸੁਣਿਆ ਹੀ ਨਹੀਂ ਵੀ ਤੇਰਾ ਫੋਨ ਵੀ ਕਿਸੇ ਦਾ ਸੀਮਾ ਦਾ ਆਇਆ ਹੋਵੇ। ਤੇਰੇ ਨਾਲ ਤੇ ਕਦੀ ਉਹਨੇ ਗੱਲ ਹੀ ਨਹੀਂ ਕੀਤੀ। ਤੂੰ ਅਜੇ ਵੀ ਸੋਚੀ ਜਾਨੀ ਆ, ਜਾ ਜਾ ਕੇ ਕੰਮ ਕਰ।
ਮੈਂ ਮੰਮੀ ਨਾਲ ਇੱਕ ਵਾਰੀ ਗੱਲ ਕਰਦੀ ਹਾਂ।
ਇਹ ਤਾਂ ਮੇਰੇ ਨਾਲ ਹੀ ਬੋਲਣ ਜੋਗੀ ਆ। ਇਹਨੂੰ ਇਹ ਨਹੀਂ ਪਤਾ ਲੱਗਾ ਕੌਣ ਕਿਸ ਤਰ੍ਹਾਂ ਚੱਲਿਆ, ਕੌਣ ਕਿਸ ਤਰ੍ਹਾਂ। ਹੋਰ ਇੱਥੇ ਕਿਹੜਾ ਪ੍ਰੋਗਰਾਮ ਹੈ ਜਿਹਦੀ ਸਲਾਹ ਕਰਨੀ ਹੈ? ਇੱਕ ਸੁਖਮਨ ਦੀ ਤੇ ਗੱਲ ਚੱਲਦੀ ਪਈ ਹੈ ਵੀ ਧੀਮਾਨ ਕਰਨਾ ਹੈ, ਅਜੇ ਉਹ ਵੀ ਸੈੱਟ ਨਹੀਂ ਹੋਣ ਡਿਆ ਕਦੋਂ ਕਰਨਾ ਤੇ ਕਦੋਂ ਨਹੀਂ। ਕੀ ਪਤਾ ਉਸੇ ਦੀ ਸਲਾਹ ਕਰਨ ਗਈ ਹੋਈ, ਮੈਂ ਤਾਂ ਸੋਚਣ ਹੀ ਡਈ ਹਾਂ ਨਾ, ਅੱਗੇ ਰੱਬ ਜਾਣੇ ਕੀ ਕਰਨ ਗਈ ਹੈ।
ਵੈਸੇ ਮੰਮੀ ਜਿਹੜੀ ਗੱਲ ਕਹਿੰਦੀ ਹੈ ਸਹੀ ਕਹਿੰਦੀ ਆ। ਧੀਮਾਨ ਸੁਖਮਨ ਦਾ ਵਾ, ਮੇਰੇ ਨਾਲ ਸਲਾਹ ਕਰਨ ਦੀ ਬਜਾਏ ਇਹ ਸ਼ੰਮੀ ਨੂੰ ਬੁਲਾ ਲੈਂਦੇ ਆ। ਸੀਮਾ ਭਾਬੀ ਦੀ ਤੇ ਵੈਸੇ ਹੀ ਨਹੀਂ ਮੇਰੇ ਨਾਲ ਬਣਦੀ, ਲੱਕੀ ਵੀਰੇ ਨੇ ਵੀ ਸੀਮਾ ਭਾਬੀ ਦੀ ਗੱਲ ਕਰਨੀ ਆ। ਮੈਨੂੰ ਲੱਗਦਾ ਐਤਕੀ ਮੰਮੀ ਨੇ ਵੀ ਨੀ ਮੈਨੂੰ ਕੋਈ ਦੱਸਿਆ। ਮੰਮੀ ਵੀ ਉਹਨਾਂ ਨਾਲ ਹੀ ਰਲਣਾ ਉਹਨਾਂ ਨੇ, ਮੇਰੇ ਵੱਲ ਦੀ ਤਾਂ ਵੈਸੇ ਹੀ ਨਹੀਂ ਉਹਨਾਂ ਨੇ ਹੁਣ ਗੱਲ ਕਰਨੀ ਕੋਈ। ਕੋਈ ਨਾ, ਮੈਂ ਕਰਦੀ ਮੰਮੀ ਨਾਲ ਗੱਲ ਇੱਕ ਵਾਰੀ ਕਿ ਤੁਸੀਂ ਮੈਨੂੰ ਸੱਦਣ ਜਾਂ ਸ਼ੰਮੀ ਨੂੰ ਕਿਉਂ ਬੁਲਾ ਲੈਂਦੇ ਜੇ।